ਹਲਕਾ 54 ਬਸੀ ਪਠਾਣਾਂ ਦੇ ਵਿੱਚ ਫਲੈਗ ਮਾਰਚ ਕਰਨ ਲੱਗੇ ਹਾਂ ਤੇ ਉਹਦੇ ਨਾਲ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਹੋਵੇ ਤੇ ਲੋਕ ਆਪਣੀ ਆਜ਼ਾਦ ਸੋਚ ਨਾਲ ਵੋਟ ਪਾ ਸਕਣ, ਕਿਸੇ ਦੇ ਦਬਾਅ ਥੱਲੇ ਨਾ ਰਹਿਣ।
ਮਾੜੇ ਅਨਸਰਾਂ ਨੂੰ ਸਾਡਾ ਇਹ ਸੰਦੇਸ਼ ਹੈ ਵੀ ਅਸੀਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੜਬੜ ਜਿਹੜੀ ਇਸ ਜਨਰਲ ਇਲੈਕਸ਼ਨਾਂ ਦੇ ਵਿੱਚ ਨਹੀਂ ਹੋਣ ਦੇਵਾਂਗੇ।
ਹਲਕਾ 54 ਬਸੀ ਪਠਾਣਾਂ ਦੇ ਵਿੱਚ ਫਲੈਗ ਮਾਰਚ ਕਰਨ ਲੱਗੇ ਹਾਂ ਤੇ ਉਹਦੇ ਨਾਲ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਹੋਵੇ ਤੇ ਲੋਕ ਆਪਣੀ ਆਜ਼ਾਦ ਸੋਚ ਨਾਲ ਵੋਟ ਪਾ ਸਕਣ, ਕਿਸੇ ਦੇ ਦਬਾਅ ਥੱਲੇ ਨਾ ਰਹਿਣ ਤੇ ਆਪਣੀ ਮਰਜ਼ੀ ਨਾਲ ਵੋਟ ਕਰ ਸਕਣ।
ਤੇ ਸਰ, ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਮਤਲਬ ਕਿ ਸਾਰੇ ਸ਼ਹਿਰ ਵਿੱਚ ਕੱਢਿਆ ਜਾਏਗਾ?
ਹਾਂਜੀ, ਸ਼ਹਿਰ ਦੇ ਵਿੱਚ ਵੀ ਕੱਢਿਆ ਜਾਏਗਾ ਤੇ ਬਾਅਦ ਦੇ ਵਿੱਚ ਜਿਹੜੇ ਸਾਡੇ ਵਲਨਰੇਬਲ ਏਰੀਆ ਨੇ ਸਾਰੇ ਤੇ ਕ੍ਰਿਟੀਕਲ ਏਰੀਆਜ਼ ਨੇ, ਉਹਨਾਂ ਦੇ ਵਿੱਚ ਵੀ ਕੱਢਿਆ ਜਾਵੇਗਾ।
ਜਿਵੇਂ ਸਰ ਇਲੈਕਸ਼ਨ ਦਾ ਦੌਰ ਹੈ, ਦਿਨ ਵੀ ਥੋੜ੍ਹੇ ਰਹਿ ਗਏ ਨੇ, ਤੇ ਕੀ ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਹੈ ਜੀ, ਪਹਿਲਾਂ ਤਾਂ ਇੱਕ ਤਾਂ ਹੈ ਵੀ ਅੱਜ ਕੱਲ੍ਹ ਜਿਹੜੀ ਉਹ ਵੋਟਾਂ ਹੋ ਰਹੀਆਂ ਨੇ ਹੁਣ, ਇਹ ਹੋ ਰਹੀਆਂ ਨੇ, ਪੂਰਾ ਗਰਮੀ ਦਾ ਮੌਸਮ ਹੈ। ਮੇਰੀ ਲੋਕਾਂ ਨੂੰ ਅਪੀਲ ਹੈ ਵੀ ਸਵੇਰੇ ਅਰਲੀ VOTING ਦੇ ਵਿੱਚ ਮਤਲਬ ਆਪਣਾ ਆਉਣ ਵੱਧ ਤੋਂ ਵੱਧ, ਤੇ ਦੁਪਹਿਰੇ ਗਰਮੀ ਜ਼ਿਆਦਾ ਹੋਏਗੀ ਤੇ ਅਸੀਂ ਵੈਸੇ ਉੱਥੇ ਪਾਣੀ ਦੀਆਂ ਛਬੀਲਾਂ ਦਾ ਵੀ ਇੰਤਜ਼ਾਮ ਕੀਤਾ ਹੋਇਆ ਹਰੇਕ ਬੂਥ ਦੇ ਉੱਤੇ।
ਤੇ ਜੀ ਅਸੀਂ ਬਸੀ ਪਠਾਣਾ ਹਲਕਾ ਦੇ ਵਿੱਚ ਸੈਂਟਰਲ ਆਰਮਡ police ਫੋਰਸਿਸ ਦੇ ਨਾਲ ਫਲੈਗ ਮਾਰਚ ਕਰ ਰਹੇ ਹਾਂ। ਮਾੜੇ ਅਨਸਰਾਂ ਨੂੰ ਸਾਡਾ ਇਹ ਸੰਦੇਸ਼ ਹੈ ਵੀ ਅਸੀਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੜਬੜ ਜਿਹੜੀ ਇਸ ਜਨਰਲ ਇਲੈਕਸ਼ਨਾਂ ਦੇ ਵਿੱਚ ਨਹੀਂ ਹੋਣ ਦੇਵਾਂਗੇ ਅਤੇ ਪਬਲਿਕ ਨੂੰ ਆਸ਼ਵਾਸਨ ਹੈ ਵੀ ਆਪਦਾ ਨੀਡਰ ਹੋ ਕੇ ਬਿਨਾਂ ਕਿਸੇ ਦਬਾਅ ਦੇ ਆਪਦੀ ਵੋਟ ਉਹ ਕਾਸਟ ਕਰਨ। ਕਿਸੇ ਨੂੰ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਸਾਨੂੰ ਪੁਲਿਸ ਸਟੇਸ਼ਨ ਦੇ ਵਿੱਚ, ਡੀਐਸਪੀ ਆਫਿਸ ਦੇ ਵਿੱਚ ਕਿਸੇ ਵੀ ਟਾਈਮ ਕੰਟੈਕਟ ਕਰ ਸਕਦੇ ਨੇ। ਤੇ ਜੋ ਸਾਰੇ ਕ੍ਰਿਟੀਕਲ ਵਲਨਰੇਬਲ ਏਰੀਆਜ਼ ਤੇ ਜਿਹੜੇ ਕਨਸਟੀਚੁਐਂਸੀ ਇਨ ਜਨਰਲ ਹੈ, ਅਸੀਂ ਸਾਰੇ ਕਵਰ ਕਰਾਂਗੇ ਫਲੈਗ ਮਾਰਚਿਸ ਦੇ ਨਾਲ ਵੀ ਤੇ ਇਨ ਜਨਰਲ ਪੈਟਰੋਲਿੰਗ ਦੇ ਨਾਲ ਵੀ।
ਹਲਕਾ 54 ਬਸੀ ਪਠਾਣਾਂ ਦੇ ਵਿੱਚ ਫਲੈਗ ਮਾਰਚ ਕਰਨ ਲੱਗੇ ਹਾਂ ਤੇ ਉਹਦੇ ਨਾਲ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਹੋਵੇ ਤੇ ਲੋਕ ਆਪਣੀ ਆਜ਼ਾਦ ਸੋਚ ਨਾਲ ਵੋਟ ਪਾ ਸਕਣ, ਕਿਸੇ ਦੇ ਦਬਾਅ ਥੱਲੇ ਨਾ ਰਹਿਣ।
ਮਾੜੇ ਅਨਸਰਾਂ ਨੂੰ ਸਾਡਾ ਇਹ ਸੰਦੇਸ਼ ਹੈ ਵੀ ਅਸੀਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੜਬੜ ਜਿਹੜੀ ਇਸ ਜਨਰਲ ਇਲੈਕਸ਼ਨਾਂ ਦੇ ਵਿੱਚ ਨਹੀਂ ਹੋਣ ਦੇਵਾਂਗੇ।
ਹਲਕਾ 54 ਬਸੀ ਪਠਾਣਾਂ ਦੇ ਵਿੱਚ ਫਲੈਗ ਮਾਰਚ ਕਰਨ ਲੱਗੇ ਹਾਂ ਤੇ ਉਹਦੇ ਨਾਲ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਹੋਵੇ ਤੇ ਲੋਕ ਆਪਣੀ ਆਜ਼ਾਦ ਸੋਚ ਨਾਲ ਵੋਟ ਪਾ ਸਕਣ, ਕਿਸੇ ਦੇ ਦਬਾਅ ਥੱਲੇ ਨਾ ਰਹਿਣ ਤੇ ਆਪਣੀ ਮਰਜ਼ੀ ਨਾਲ ਵੋਟ ਕਰ ਸਕਣ।
ਤੇ ਸਰ, ਸ਼ਹਿਰ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਮਤਲਬ ਕਿ ਸਾਰੇ ਸ਼ਹਿਰ ਵਿੱਚ ਕੱਢਿਆ ਜਾਏਗਾ?
ਹਾਂਜੀ, ਸ਼ਹਿਰ ਦੇ ਵਿੱਚ ਵੀ ਕੱਢਿਆ ਜਾਏਗਾ ਤੇ ਬਾਅਦ ਦੇ ਵਿੱਚ ਜਿਹੜੇ ਸਾਡੇ ਵਲਨਰੇਬਲ ਏਰੀਆ ਨੇ ਸਾਰੇ ਤੇ ਕ੍ਰਿਟੀਕਲ ਏਰੀਆਜ਼ ਨੇ, ਉਹਨਾਂ ਦੇ ਵਿੱਚ ਵੀ ਕੱਢਿਆ ਜਾਵੇਗਾ।
ਜਿਵੇਂ ਸਰ ਇਲੈਕਸ਼ਨ ਦਾ ਦੌਰ ਹੈ, ਦਿਨ ਵੀ ਥੋੜ੍ਹੇ ਰਹਿ ਗਏ ਨੇ, ਤੇ ਕੀ ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਹੈ ਜੀ, ਪਹਿਲਾਂ ਤਾਂ ਇੱਕ ਤਾਂ ਹੈ ਵੀ ਅੱਜ ਕੱਲ੍ਹ ਜਿਹੜੀ ਉਹ ਵੋਟਾਂ ਹੋ ਰਹੀਆਂ ਨੇ ਹੁਣ, ਇਹ ਹੋ ਰਹੀਆਂ ਨੇ, ਪੂਰਾ ਗਰਮੀ ਦਾ ਮੌਸਮ ਹੈ। ਮੇਰੀ ਲੋਕਾਂ ਨੂੰ ਅਪੀਲ ਹੈ ਵੀ ਸਵੇਰੇ ਅਰਲੀ VOTING ਦੇ ਵਿੱਚ ਮਤਲਬ ਆਪਣਾ ਆਉਣ ਵੱਧ ਤੋਂ ਵੱਧ, ਤੇ ਦੁਪਹਿਰੇ ਗਰਮੀ ਜ਼ਿਆਦਾ ਹੋਏਗੀ ਤੇ ਅਸੀਂ ਵੈਸੇ ਉੱਥੇ ਪਾਣੀ ਦੀਆਂ ਛਬੀਲਾਂ ਦਾ ਵੀ ਇੰਤਜ਼ਾਮ ਕੀਤਾ ਹੋਇਆ ਹਰੇਕ ਬੂਥ ਦੇ ਉੱਤੇ।
ਤੇ ਜੀ ਅਸੀਂ ਬਸੀ ਪਠਾਣਾ ਹਲਕਾ ਦੇ ਵਿੱਚ ਸੈਂਟਰਲ ਆਰਮਡ police ਫੋਰਸਿਸ ਦੇ ਨਾਲ ਫਲੈਗ ਮਾਰਚ ਕਰ ਰਹੇ ਹਾਂ। ਮਾੜੇ ਅਨਸਰਾਂ ਨੂੰ ਸਾਡਾ ਇਹ ਸੰਦੇਸ਼ ਹੈ ਵੀ ਅਸੀਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੜਬੜ ਜਿਹੜੀ ਇਸ ਜਨਰਲ ਇਲੈਕਸ਼ਨਾਂ ਦੇ ਵਿੱਚ ਨਹੀਂ ਹੋਣ ਦੇਵਾਂਗੇ ਅਤੇ ਪਬਲਿਕ ਨੂੰ ਆਸ਼ਵਾਸਨ ਹੈ ਵੀ ਆਪਦਾ ਨਿਡਰ ਹੋ ਕੇ ਬਿਨਾਂ ਕਿਸੇ ਦਬਾਅ ਦੇ ਆਪਦੀ ਵੋਟ ਉਹ ਕਾਸਟ ਕਰਨ। ਕਿਸੇ ਨੂੰ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਸਾਨੂੰ ਪੁਲਿਸ ਸਟੇਸ਼ਨ ਦੇ ਵਿੱਚ, DSP office ਦੇ ਵਿੱਚ ਕਿਸੇ ਵੀ ਟਾਈਮ ਕੰਟੈਕਟ ਕਰ ਸਕਦੇ ਨੇ। ਤੇ ਜੋ ਸਾਰੇ ਕ੍ਰਿਟੀਕਲ ਵਲਨਰੇਬਲ ਏਰੀਆਜ਼ ਤੇ ਜਿਹੜੇ ਕਨਸਟੀਚੁਐਂਸੀ ਇਨ ਜਨਰਲ ਹੈ, ਅਸੀਂ ਸਾਰੇ ਕਵਰ ਕਰਾਂਗੇ ਫਲੈਗ ਮਾਰਚਿਸ ਦੇ ਨਾਲ ਵੀ ਤੇ ਇਨ ਜਨਰਲ ਪੈਟਰੋਲਿੰਗ ਦੇ ਨਾਲ ਵੀ।
ਹਲਕਾ 54 ਬਸੀ ਪਠਾਣਾਂ ਦੇ ਵਿੱਚ ਫਲੈਗ ਮਾਰਚ ਕਰਨ ਲੱਗੇ ਹਾਂ ਤੇ ਉਹਦੇ ਨਾਲ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਹੋਵੇ ਤੇ ਲੋਕ ਆਪਣੀ ਆਜ਼ਾਦ ਸੋਚ ਨਾਲ ਵੋਟ ਪਾ ਸਕਣ, ਕਿਸੇ ਦੇ ਦਬਾਅ ਥੱਲੇ ਨਾ ਰਹਿਣ।
ਮਾੜੇ ਅਨਸਰਾਂ ਨੂੰ ਸਾਡਾ ਇਹ ਸੰਦੇਸ਼ ਹੈ ਵੀ ਅਸੀਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੜਬੜ ਜਿਹੜੀ ਇਸ ਜਨਰਲ ਇਲੈਕਸ਼ਨਾਂ ਦੇ ਵਿੱਚ ਨਹੀਂ ਹੋਣ ਦੇਵਾਂਗੇ।
ਹਲਕਾ 54 ਬਸੀ ਪਠਾਣਾਂ ਦੇ ਵਿੱਚ ਫਲੈਗ ਮਾਰਚ ਕਰਨ ਲੱਗੇ ਹਾਂ ਤੇ ਉਹਦੇ ਨਾਲ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡ ਹੋਵੇ ਤੇ ਲੋਕ ਆਪਣੀ ਆਜ਼ਾਦ ਸੋਚ ਨਾਲ ਵੋਟ ਪਾ ਸਕਣ, ਕਿਸੇ ਦੇ ਦਬਾਅ ਥੱਲੇ ਨਾ ਰਹਿਣ ਤੇ ਆਪਣੀ ਮਰਜ਼ੀ ਨਾਲ ਵੋਟ ਕਰ ਸਕਣ।
ਤੇ ਸਰ, ਸ਼ਹਿਰ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤੇ ਮਤਲਬ ਕਿ ਸਾਰੇ ਸ਼ਹਿਰ ਵਿੱਚ ਕੱਢਿਆ ਜਾਏਗਾ?
ਹਾਂਜੀ, ਸ਼ਹਿਰ ਦੇ ਵਿੱਚ ਵੀ ਕੱਢਿਆ ਜਾਏਗਾ ਤੇ ਬਾਅਦ ਦੇ ਵਿੱਚ ਜਿਹੜੇ ਸਾਡੇ ਵਲਨਰੇਬਲ ਏਰੀਆ ਨੇ ਸਾਰੇ ਤੇ ਕ੍ਰਿਟੀਕਲ ਏਰੀਆਜ਼ ਨੇ, ਉਹਨਾਂ ਦੇ ਵਿੱਚ ਵੀ ਕੱਢਿਆ ਜਾਵੇਗਾ।
ਜਿਵੇਂ ਸਰ ਇਲੈਕਸ਼ਨ ਦਾ ਦੌਰ ਹੈ, ਦਿਨ ਵੀ ਥੋੜ੍ਹੇ ਰਹਿ ਗਏ ਨੇ, ਤੇ ਕੀ ਤੁਸੀਂ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਹੈ ਜੀ, ਪਹਿਲਾਂ ਤਾਂ ਇੱਕ ਤਾਂ ਹੈ ਵੀ ਅੱਜ ਕੱਲ੍ਹ ਜਿਹੜੀ ਉਹ ਵੋਟਾਂ ਹੋ ਰਹੀਆਂ ਨੇ ਹੁਣ, ਇਹ ਹੋ ਰਹੀਆਂ ਨੇ, ਪੂਰਾ ਗਰਮੀ ਦਾ ਮੌਸਮ ਹੈ। ਮੇਰੀ ਲੋਕਾਂ ਨੂੰ ਅਪੀਲ ਹੈ ਵੀ ਸਵੇਰੇ ਅਰਲੀ VOTING ਦੇ ਵਿੱਚ ਮਤਲਬ ਆਪਣਾ ਆਉਣ ਵੱਧ ਤੋਂ ਵੱਧ, ਤੇ ਦੁਪਹਿਰੇ ਗਰਮੀ ਜ਼ਿਆਦਾ ਹੋਏਗੀ ਤੇ ਅਸੀਂ ਵੈਸੇ ਉੱਥੇ ਪਾਣੀ ਦੀਆਂ ਛਬੀਲਾਂ ਦਾ ਵੀ ਇੰਤਜ਼ਾਮ ਕੀਤਾ ਹੋਇਆ ਹਰੇਕ ਬੂਥ ਦੇ ਉੱਤੇ।
ਤੇ ਜੀ ਅਸੀਂ ਬਸੀ ਪਠਾਣਾ ਹਲਕਾ ਦੇ ਵਿੱਚ ਸੈਂਟਰਲ ਆਰਮਡ police ਫੋਰਸਿਸ ਦੇ ਨਾਲ ਫਲੈਗ ਮਾਰਚ ਕਰ ਰਹੇ ਹਾਂ। ਮਾੜੇ ਅਨਸਰਾਂ ਨੂੰ ਸਾਡਾ ਇਹ ਸੰਦੇਸ਼ ਹੈ ਵੀ ਅਸੀਂ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਗੜਬੜ ਜਿਹੜੀ ਇਸ ਜਨਰਲ ਇਲੈਕਸ਼ਨਾਂ ਦੇ ਵਿੱਚ ਨਹੀਂ ਹੋਣ ਦੇਵਾਂਗੇ ਅਤੇ ਪਬਲਿਕ ਨੂੰ ਆਸ਼ਵਾਸਨ ਹੈ ਵੀ ਆਪਦਾ ਨੀਡਰ ਹੋ ਕੇ ਬਿਨਾਂ ਕਿਸੇ ਦਬਾਅ ਦੇ ਆਪਦੀ ਵੋਟ ਉਹ ਕਾਸਟ ਕਰਨ। ਕਿਸੇ ਨੂੰ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਸਾਨੂੰ ਪੁਲਿਸ ਸਟੇਸ਼ਨ ਦੇ ਵਿੱਚ, ਡੀਐਸਪੀ ਆਫਿਸ ਦੇ ਵਿੱਚ ਕਿਸੇ ਵੀ ਟਾਈਮ ਕੰਟੈਕਟ ਕਰ ਸਕਦੇ ਨੇ। ਤੇ ਜੋ ਸਾਰੇ ਕ੍ਰਿਟੀਕਲ ਵਲਨਰੇਬਲ ਏਰੀਆਜ਼ ਤੇ ਜਿਹੜੇ ਕਨਸਟੀਚੁਐਂਸੀ ਇਨ ਜਨਰਲ ਹੈ, ਅਸੀਂ ਸਾਰੇ ਕਵਰ ਕਰਾਂਗੇ ਫਲੈਗ ਮਾਰਚਿਸ ਦੇ ਨਾਲ ਵੀ ਤੇ ਇਨ ਜਨਰਲ ਪੈਟਰੋਲਿੰਗ ਦੇ ਨਾਲ।